ਮਿੱਤਰੋ, ਆ ਵੀਡੀਓ ਦੇਖਿਓ।
अरे, केक में देखो कौन है। बहुत बढ़िया। जय श्री राम। जिहादी की गर्दन कटेगी, ये देखो।
ਉਹ ਵਾਹ, ਉਹ ਵਾਹ, ਵਾਹ! ਗਰਦਨ ਵੱਢਤੀ ਇਹਨਾਂ ਨੇ ਤੇ ਹੁਣ ਇਹ ਦਿਖਾਣਗੇ ਇਨਸਾਫ। ਐਕਚੁਅਲ 'ਚ ਚੱਕਰ ਪਤਾ ਕੀ ਆ? ਜਦੋਂ ਦੇਸ਼ ਨੂੰ ਲੋੜ ਸੀਗੀ ਕੁਰਬਾਨੀਆਂ ਦੀ, ਜਦੋਂ ਦੇਸ਼ ਨੂੰ ਲੋੜ ਸੀ ਤੇਗ ਵਾਹੁਣ ਦੀ, ਜਦੋਂ ਦੇਸ਼ ਨੂੰ ਲੋੜ ਸੀਗੀ ਇਹ ਔਰੰਗਜ਼ੇਬ ਹੋਣਾਂ ਦੇ ਜਾਲ ਚੋਂ ਕਿਵੇਂ ਨਿਕਲਿਆ ਜਾਵੇ, ਆ ਬਾਬਰ ਕਿਆਂ ਹੋਣਾਂ ਦੇ, ਜਾਂ ਫਿਰ ਆਪਾਂ ਕਹੀਏ ਕਿ ਵਜ਼ੀਰ ਖਾਨ ਹੋਣਾਂ ਨੇ, ਜਿਨ੍ਹਾਂ ਨੇ ਧਰਮ ਪਰਿਵਰਤਨ ਕਰਨੇ ਸੀ, ਉਸ ਸਮੇਂ ਇਹ ਲੋਕਾਂ ਦੇ ਕੋਲੋਂ ਤਲਵਾਰਾਂ ਚੱਕੀਆਂ ਨਹੀਂ ਗਈਆਂ। ਉਸ ਸਮੇਂ ਇਹ ਸਾਰੇ ਲੋਕ ਚੁੱਪ ਸੀਗੇ। ਉਸ ਸਮੇਂ ਨਹੀਂ ਬੋਲਿਆ ਜਾਂਦਾ ਜੀ ਇਹਨਾਂ ਦੇ ਮੂਹਰੇ। ਹਾਂ, ਹੁਣ ਜ਼ਰੂਰ ਇਹ ਕੀ ਕਹਿੰਦੇ ਰਾਵਣ ਦੇ ਪੁਤਲੇ ਫੂਕ ਲੈਂਦੇ ਆ ਜਾਂ ਫਿਰ ਇਹਨਾਂ ਦੀਆਂ ਗਰਦਨਾਂ ਕੱਟ ਦਿੰਦੇ ਆ ਕੇਕਾਂ ਨਾਲ ਹੀ। ਕੇਕਾਂ ਨਾਲ ਤਾਂ ਤੁਸੀਂ ਆਪਣੇ ਨਿਆਣਿਆਂ ਨੂੰ ਵੀ ਕੇਕ ਕਟਾਉਂਦੇ ਹੋ, ਉਹਨਾਂ ਦੀਆਂ ਵੀ ਗਰਦਨਾਂ ਕੱਟਦੇ ਹੋ। ਉਹ ਕੋਈ ਵੱਡੀ ਗੱਲ ਨਹੀਂ ਹੈਗੀ, ਉਹ ਤੁਸੀਂ ਇੰਨਾ ਕੁ ਕਰ ਸਕਦੇ ਹੋ, ਉਹ ਸਭ ਨੂੰ ਤੁਹਾਡਾ ਤੁਹਾਡੇ ਬਾਰੇ ਪਤਾ ਆ। ਰਹਿ ਗਈ ਗੱਲ ਦੂਜੀ, ਜਦੋਂ ਪੈਂਦੀ ਆ ਭੀੜ, ਜਦੋਂ ਪੈਂਦੀ ਆ ਪੰਜਾਬ ਦੇ ਮੁੱਦਿਆਂ ਦੀ ਗੱਲ ਆਉਂਦੀ ਆ, ਜਦੋਂ ਪਾਣੀਆਂ ਦੀ ਗੱਲ ਆਉਂਦੀ ਆ, ਜਦੋਂ ਕੋਈ ਵੀ ਕਿਸੇ ਤਰ੍ਹਾਂ ਦੀ ਪੰਜਾਬ ਦੀ ਹੱਕਾਂ ਸੱਚਾਂ ਦੀ ਗੱਲ ਆਉਂਦੀ ਆ, ਉਦੋਂ ਉਦੋਂ ਇਹ ਲੋਕਾਂ ਕੋਲੋਂ ਬੋਲਿਆ ਵੀ ਨਹੀਂ ਜਾਂਦਾ। ਉਸ ਟਾਈਮ ਇਹਨਾਂ ਦੇ ਮੂੰਹ ਚੋਂ ਚੂੰ ਦੀ ਆਵਾਜ਼ ਨਹੀਂ ਨਿਕਲਦੀ। ਹਾਂ, ਪਰੰਤੂ ਅਸੀਂ ਕੇਕ ਕੱਟ ਸਕਦੇ ਹਾਂ ਤਲਵਾਰਾਂ ਦੇ ਨਾਲ ਕੱਟ ਕੇ, ਉੱਥੇ ਅਸੀਂ ਕਹਿ ਸਕਦੇ ਹਾਂ ਜੀ ਹਾਂਜੀ, ਇਹਨਾਂ ਦੀ ਗਰਦਨ ਕਲਮ ਕਰਤੀ ਸੀ। ਹਾਂ, ਗੱਲ ਉਦੋਂ ਦੀ ਆ, ਜੇ ਤੁਸੀਂ ਇਸਲਾਮਿਕ ਸਮੇਂ ਦੇ ਵਿੱਚ ਬੋਲਦੇ ਨਾ, ਉਸ ਸਮੇਂ ਦੀ ਗੱਲ ਆ, ਉਦੋਂ ਤਾਂ ਮਤਲਬ ਤੁਸੀਂ ਲੋਕਾਂ ਨੂੰ, ਉਹਨਾਂ ਨੂੰ ਬਹਾਦਰ ਲੋਕਾਂ ਨੂੰ ਅੱਗੇ ਕਰਤਾ ਜਿਹੜੇ ਕੁਰਬਾਨੀਆਂ ਦੇ ਕੇ ਚਲੇ ਗਏ, ਠੀਕ ਆ, ਜਿਨ੍ਹਾਂ ਨੇ ਆਪਣੇ ਪਰਿਵਾਰ ਵਾਰਤੇ, ਜਿਨ੍ਹਾਂ ਨੇ ਆਪਣਾ ਪੁੱਤ ਨਹੀਂ ਦੇਖਿਆ, ਤੁਸੀਂ ਅੱਜ ਉਹਨਾਂ ਦੀਆਂ ਫਿਰ ਬੇਅਦਬੀਆਂ ਵੀ ਕਰਦੇ ਪਏ ਹੋ, ਹਨਾ? ਤੇ ਤੁਸੀਂ, ਮੇਰਾ ਕੰਮ ਆ ਸੱਚ ਦਿਖਾਉਣਾ, ਠੀਕ ਹੈ ਜੀ। ਵੀਡੀਓ ਰਿਪੋਸਟ ਕਰ ਦਿਓ ਤੇ ਫੋਲੋ ਕਰ ਲਿਓ ਹੋਰ ਇਦਾਂ ਦੀਆਂ ਵੀਡੀਓ ਦੇਖਣ ਲਈ।